ਲਓ ਜੀ, ਅੱਜ ਜਾ ਰਹੇ ਆ ਜੀ ਗੁਰੂ ਘਰ ਦਾ ਬਾਲਣ ਲੈਣ। ਟਰੈਕਟਰ ਗੋਪੀ ਵੀਰ ਦਾ ਤੇ ਉਹ ਨਾਲ ਵੀ ਆ ਗੋਪੀ, ਤੇ ਹਮੇਸ਼ਾ ਗੋਪੀ ਵੀਰ ਟਰੈਕਟਰ ਗੁਰੂ ਘਰ ਲਈ ਹਾਜ਼ਰ ਰੱਖਦਾ, ਤੇ ਜਿਹੜੇ ਵੀਰ ਹੋਰ ਭਰਾ ਵੀ ਸੇਵਾ ਵਾਸਤੇ ਟਰੈਕਟਰ ਹਾਜ਼ਰ ਰੱਖਦੇ ਆ ਜਾਂ ਹੋਰ ਚੀਜ਼ਾਂ, ਉਹਨਾਂ ਦਾ ਵੀਰਾਂ ਦਾ ਧੰਨਵਾਦ ਆ ਗੁਰੂ ਘਰ ਲਈ। ਤੇ ਆਪਾਂ ਅੱਜ ਜਾ ਰਹੇ ਆ ਜੀ ਲੁਧਿਆਣੇ ਨੂੰ ਬਾਲਣ ਲੈਣ, gne college ਦੇ ਵਿੱਚੋਂ ਮਿਲਿਆ ਵਾ। ਤੇ ਜਿਹੜੇ ਵੀਰ ਨੇ ਟਰਾਲੀ ਦਿੱਤੀ ਆ ਮੱਖਣ ਵੀਰ ਦਾ, ਉਹਦਾ ਵੀ ਧੰਨਵਾਦ ਆ। ਤੇ ਨਾਲ ਜਿਹੜੇ ਸੇਵਾਦਾਰ ਜਾ ਰਹੇ ਆ ਪਾਠੀ ਸਿੰਘ ਵੀ ਤੇ ਨਾਲ ਹੋਰ, ਉਹਨਾਂ ਦਾ ਵੀ ਧੰਨਵਾਦ। ਤੇ ਟਰੈਕਟਰ ਤੇ ਜਾ ਰਹੇ ਆ ਆਪਾਂ, ਤੇ ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਜਾ ਰਹੇ ਆ ਲੁਧਿਆਣੇ, ਕੌਂਕੇ ਪਿੰਡ ਤੋਂ ਆਪਾਂ ਤੁਰ ਪਏ ਆ ਗੁਰੂਸਰ ਕੌਂਕਿਆਂ ਤੋਂ। ਅਗਲਾ ਗੱਡੀ 'ਚ ਬੈਠ ਕੇ ਲੰਘਦੇ ਦਾ ਫਾਇਦਾ ਤਾਂ ਪਤਾ ਹੀ ਲੱਗਦਾ ਲੁਧਿਆਣਾ ਗਏ ਜਾਂ ਬਾਲੋ ਤੋਂ ਨਹੀਂ। ਹੁਣ ਖੁੱਲ ਭਰੀ ਦਿਸਦਾ ਸਾਰਾ। ਆ ਪਾਲ ਦਿਓ ਤਾਂ ਬਾਈ ਜੀ, ਸੱਠ ਦੀ ਸਪੀਡ ਵੀ ਆ, ਮੀਟਰ ਲੱਗਿਆ ਹੁੰਦਾ ਸਪੀਡ ਵਾਲਾ। ਗੱਡੀਆਂ ਵਾਲੇ ਬਚ ਕੇ ਆਇਆ ਕਰੋ, ਪਚਵੰਜਾ ਦੀ ਸਪੀਡ ਤੇ ਠੀਕ ਰਹਿੰਦਾ ਕੰਮ ਇੱਥੇ। ਉਹ ਖੜੇ ਵੀ ਆ ਮੂਹਰੇ, ਉਹਦੇ ਪਰਲੀ ਸਾਈਡ ਖੜੇ ਆ। ਕਾਲਜ ਦੇ ਵਿੱਚ ਆ ਕੇ ਪਹੁੰਚ ਗਏ gne college ਦੇ, ਜਿੱਥੋਂ ਆਪਾਂ ਬਾਲਣ ਚੱਕਣਾ। ਗੁਰੂਸਰ ਕੌਂਕੇ ਪਾਤਸ਼ਾਹੀ ਛੇਵੀਂ ਲਈ ਆਪਾਂ ਬਾਲਣ ਲੈਣ ਆਏ ਆ। ਤੇ ਬਿਲਡਿੰਗ ਵਗੈਰਾ, ਪਾਰਕਿੰਗ ਵਗੈਰਾ, ਤੇ ਗਾਰਡਨ ਬਣਿਆ ਹੋਇਆ, ਪਾਰਕ ਬਣੀ ਹੋਈ ਆ, ਗਰਾਸ ਲੱਗਾ ਹੋਇਆ ਵਿੱਚ। ਆਹ ਜਿਵੇਂ ਪਏ ਆ ਜੇ ਦਰਖਤਾਂ ਦੀ ਆਪਾਂ ਕੱਟ ਕਟਈਆ ਕਰ ਲੈਣਾ, ਕੱਟ ਕਟਈਆ ਕਰਕੇ ਆਰੇ ਵਗੈਰਾ ਨਾਲ ਲਿਆਂਦੇ ਹੋਏ ਆ, ਕੱਟ ਕੱਟ ਕੇ ਟੋਟੇ ਕਰ ਕਰਕੇ ਆਹ ਟਰਾਲੀ ਸੱਟ ਲੈਣੇ ਆ।
ਇਹਨੇ ਕਹਿੰਦਾ ਕੁੱਤਾ ਨਾ ਛਾਲ ਮਾਰ ਕੇ ਚੱਲ ਜੇ ਕਿਤੇ।
ਤੁਹਾਡੀ ਮੂਵੀ ਬਣ ਗਈ ਤੁਹਾਡੀ। ਹੂੰ ਸਭ ਫੜੇ ਜਾਣਗੇ। ਇਹ ਦੁਬਾਰਾ ਬਣਾ ਲੈਂਦੇ ਆ ਬਿੰਦਿਆ ਯਾਰ, ਲੈ। ਹੂੰ ਕੁਛ ਪਰਲੀ ਸਾਈਡ ਹੋਰ ਵੀ ਪਏ ਪੂਏ ਆ, ਉਧਰੋਂ ਚੱਕ ਲੈਣੇ ਆ, ਉੱਥੋਂ ਕੱਟ ਕਟਈਆ ਕਰਕੇ ਆਪਾਂ ਉਹ ਰੱਖ ਲੈਣੇ ਆ। ਦਰਖਤ ਬਹੁਤ ਲੱਗਿਆ ਹੋਇਆ ਵੀ ਜਿਵੇਂ ਕਾਲਜ ਦੇ ਹਿਸਾਬ ਨਾਲ gne college ਬਹੁਤ ਪੁਰਾਣਾ ਕਾਲਜ ਆ ਇਹ gne college. Gill Gillan ਚੌਂਕ, ਆਲ- ਆਲਮਗੀਰ ਰੋਡ, ਗਿੱਲਾਂ ਵਾਲਾ ਚੌਂਕ ਕਹਿ ਦਿੰਦੇ ਆ। ਪੁਲ ਦੇ ਥੱਲੇ ਘੁੰਮੇ ਆਉਣਾ ਆਪਾਂ ਨਹਿਰ ਦੇ ਨਾਲੋਂ ਨਾਲ।
ਬੈਠਣ ਬੈਠਣ ਵਾਸਤੇ, ਉੱਠਣ ਵਾਸਤੇ ਹਨਾ, ਗੇੜਾ ਗੂੜਾ ਕੱਢਣ ਨੂੰ ਸ਼ਾਮ ਨੂੰ ਜਿਹੜੇ ਬੱਚੇ ਇੱਥੇ ਪੱਕੇ ਰਹਿੰਦੇ ਰਹਿੰਦੇ ਜਿਹੜੇ ਨੇੜੇ ਤੇੜੇ ਹਨਾ, ਜਿਵੇਂ ਟੀਚਰ ਵਗੈਰਾ ਹੋ ਗਏ ਜਾਂ ਉੱਦਾਂ ਵੀ ਰੈਸਟ ਦੇ ਟਾਈਮ, ਯਾਨੀ ਕਿ ਵੀ ਕਹਿ ਲਈਏ ਜਿਹੜਾ ਪੀਰੀਅਡ ਫ੍ਰੀ ਹੈ, ਲੈਕਚਰ ਜਿਹੜਾ ਵੀ ਲੈਕਚਰ ਫ੍ਰੀ ਹੈ, ਫ੍ਰੀ ਟਾਈਮ ਬੰਦਾ ਇੱਥੇ ਬੈਠ ਜਾਂਦੇ ਆ ਵਿਦਿਆਰਥੀ ਜਿਹੜੇ ਜਿੰਨੇ ਸਟੂਡੈਂਟ ਨੇ ਹਨਾ, ਗੇੜਾ ਵਗੈਰਾ ਕੱਢ ਲੈਂਦੇ। ਪਾਰਕ ਬਹੁਤ ਸੋਹਣੀ ਬਣੀ ਹੋਈ ਅੰਦਰ, ਪਾਰਕਾਂ ਬਹੁਤ ਨੇ, ਐਂਟਰੀ ਦੇ ਵਿੱਚ ਵੀ ਆ, ਫਿਰ ਉਹ ਖੱਬੇ ਪਾਸੇ ਐਂਟਰੀ ਦੇ ਵਿੱਚ ਵੀ ਆ ਤੇ ਨਾਲ ਵੀ ਆ, ਤੇ ਫਿਰ ਉਹ ਸਾਹਮਣੀ ਸਾਈਡ ਵੀ ਚਲੀ ਜਾਂਦੀ, ਬੈਕ ਸਾਈਡ ਇੱਧਰ ਆ ਕਮਰਿਆਂ ਦੇ, ਇੱਧਰ ਸਾਈਡ ਬਿਲਡਿੰਗ ਬਣੀ ਹੋਈ ਆ। ਬਾਕੀ ਸੋਲਰ ਵਗੈਰਾ ਬਹੁਤ ਕੁਝ ਲੱਗਿਆ ਹੋਇਆ ਤੇ ਗੱਦੇ ਗੁੱਦੇ ਰੱਖੇ ਹੋਏ ਸੀ, ਗੱਦੇ ਰੱਖ ਲਏ ਬਾਹਰ ਲਾ ਲਏ ਤੇ ਨਾਲ ਪ੍ਰਸ਼ਾਦੇ ਪਾਣੀ ਦਾ ਨਾਲ ਪ੍ਰਬੰਧ ਕੀਤਾ ਹੋਇਆ ਪੱਕਾ ਹੀ ਜਾਂਦੇ ਨਾਲ। ਉਹ ਕਟਰ ਵਗੈਰਾ ਸਾਰੇ ਲਿਆਂਦੇ ਹੋਏ ਆਪਦੇ, ਦੂਜੇ ਬਿਜਲੀ ਚੱਲਣ ਵਾਲੇ ਵੀ ਆ ਤੇ ਵੈਸੇ ਦੂਜੀਆਂ ਆਰੀਆਂ ਵੀ ਆ, ਦਾਹ ਵਗੈਰਾ ਵੀ ਆ। ਉਹਦੇ ਬਿਜਲੀ ਦਾ ਹੈ ਨਹੀਂ ਗਾ ਜੁਗਾੜਮੈਂਟ ਸਿਸਟਮ, ਪਲੱਗ ਵਗੈਰਾ ਹੈ ਨਹੀਂ ਇੱਧਰਲੀ ਸਾਈਡ। ਆ ਵੀ ਇੱਕ ਦਰਖਤ ਆਪਾਂ ਇੱਥੋਂ ਪੱਟ ਲਿਆ ਜਿੱਥੇ ਦਿੱਤਾ ਬਾਈ ਹੁਣਾਂ ਨੇ, ਪੱਟਿਆ ਜਾਣੀ ਕਿ ਡਿੱਗਿਆ ਪਿਆ ਸੀਗਾ, ਜਾਣੀ ਕਿ ਡਿੱਗੇ ਹੋਏ ਚੱਕੇ ਜਾਂਦੇ ਆ ਜਿਹੜੇ ਜਾਣੀ ਕਿ ਗਲ ਕੇ ਜਾਂ ਸੁੱਕ ਕੇ ਡਿੱਗ ਪੈਂਦੇ ਜਿਵੇਂ ਹਨਾ, ਜਾਂ ਜਿਵੇਂ ਹਨੇਰੀ ਤੂਫਾਨ ਨਾਲ ਡਿੱਗ ਪੈਂਦੇ ਨੇ, ਉਹੀ ਚੱਕੇ ਆ। ਦੂਜੇ ਤਾਂ ਉਵੇਂ ਉੱਦਾਂ ਹੀ ਸਾਰੇ ਖੜ੍ਹੇ ਆ। ਤੇ ਜਿਹੜਾ ਜਾਣੀ ਕਿ ਇੱਦਾਂ ਹੋ ਜਾਂਦਾ ਫਿਰ ਬਾਲਣ ਵਗੈਰਾ ਗੁਰੂ ਘਰਾਂ ਲੋਕ ਦੇ ਦਿੰਦੇ ਆ ਜਾਂ ਉੱਦਾਂ ਦੇ ਦਿੰਦੇ ਆ ਸਾਂਝੀ ਥਾਵਾਂ 'ਤੇ ਹਨਾ, ਧੰਨਵਾਦ ਆ ਉਹਨਾਂ ਦਾ। ਤੇ ਬਾਕੀ ਇਉਂ ਆ ਵੀ ਦਰਖਤ ਵੱਧ ਤੋਂ ਵੱਧ ਲਾਇਓ ਜ਼ਰੂਰ ਕਰਿਓ, ਤੇ ਕੋਈ ਗੱਲ ਨਹੀਂ ਜੇ ਕੋਈ ਆ ਜਾਵੇ ਸੁੱਕਦਾ ਕੋਈ ਗੱਲ ਨਹੀਂ, ਵੈਸੇ ਸੁੱਕਣ ਨਾ ਦਿਓ, ਕੋਸ਼ਿਸ਼ ਇਹੀ ਕਰਿਆ ਕਰੋ ਪਾਣੀ ਪੂਣੀ ਵਗੈਰਾ ਦਵਾਈ ਵਗੈਰਾ ਟਾਈਮ ਸਿਰ ਪਾਈ ਜਾਇਆ ਕਰੋ। ਇੱਕ ਗੱਲ ਆ ਵੀ ਪਾਰਕਾਂ ਹਰ ਇੱਕ ਪਾਸੇ ਆ, ਜਿੱਧਰ ਮਰਜ਼ੀ ਜਾ ਵੜੋ, ਜਿਹੜੀ ਮਰਜ਼ੀ ਜਾਣੀ ਕਿ ਰੋਡ ਫੜ ਲਓ ਅੰਦਰੋਂ ਇਹਦਾ, ਜਾਣੀ ਕਿ ਐਡਾ ਵੱਡਾ ਇਹ ਕਾਲਜ ਹੈ ਤੇ ਜਾਣੀ ਕਿ ਪਾਰਕ ਹਰੇਕ ਪਾਸੇ ਬਣੀ ਹੋਈ ਆ ਘੁੰਮਣ ਨੂੰ, ਬੈਠਣ ਨੂੰ, ਦਸ ਮਿੰਟ ਰੈਸਟ ਕਰਨ ਨੂੰ ਹਨਾ, ਹਰ ਇੱਕ ਪਾਸੇ ਬਣੇ, ਪਰਲੀ ਸਾਈਡ ਵੀ ਬਣੀ ਹੋਈ ਆ। ਜਿਹੜਾ ਕੋਈ ਨਹੀਂ ਬਾਲਣ ਲੋਟ ਆਉਂਦਾ, ਜਿਹੜਾ ਕੋਈ ਨਹੀਂ ਡਾਹਣਾ ਲੋਟ ਆਉਂਦਾ, ਉਹਨੂੰ ਕਟਰ ਨਾਲ ਸੈੱਟ ਵੈਟ ਕਰਕੇ, ਕਟਰ ਨਾਲ ਕੱਟ ਕਟਈਆ ਕਰਕੇ, ਬਿਜਲੀ ਦਾ ਕਟਰ ਨਾਲ ਲਿਆਂਦਾ ਹੋਇਆ ਵਾ, ਦੂਜੇ ਨਾਲ ਦੂਜੇ ਵੀ ਲਿਆਂਦੇ ਹੋਏ ਆ, ਤੇ ਕੱਟ ਕਟਈਆ ਕਰਕੇ ਸਾਰੇ ਚੱਲ ਫਿਰ ਸੈੱਟ ਵੈਟ ਕਰਕੇ ਨਾਲ ਨਾਲ ਰੱਖੀ ਜਾਈਦੇ ਆ।
ਆਏ ਨੂੰ ਪਤਾ, ਸਾਨੂੰ ਨਹੀਂ ਪਤਾ।
ਲਓ ਜੀ, ਦੋ ਦਰਖਤ ਦੀ ਕਟਾਈ ਕੀਤੀ ਪਈ ਸੀ, ਉਹ ਲੱਦ ਲਏ ਚੱਕ ਕੇ। ਬਾਕੀ ਹੁਣ ਉਹ ਮਗਰਲੇ ਪਾਸੇ ਨੂੰ ਹੋਰ ਚੱਲਦੇ ਆ, ਵਿੱਚ ਹੀ ਇਹਦੇ ਸਕੂਲ ਵੀ ਆ, D A V school public school ਕਹਿੰਦੇ ਨੇ ਇਹਨੂੰ, D A V A D A V public school, G N E the college ਦੇ ਵਿੱਚ ਹੀ।
ਉਹਨੂੰ ਪੁਰਾਣੀਆਂ ਚੀਜ਼ਾਂ ਦੀਆਂ ਬਹੁਤ ਆ ਇੱਥੇ ਦੇਖਣ ਨੂੰ ਮਿਲਦੀਆਂ, ਪੁਰਾਣੀ ਇਮਾਰਤ ਜੀ ਬਹੁਤ ਆ ਜਾਣੀ।
ਜਿਵੇਂ ਆਰਮੀ ਕੈਂਪ ਹੁੰਦਾ ਆਏ ਆ।
ਹਾਂ, ਜਿਵੇਂ ਪੈਂਤੀ ਚਾਲੀ ਸਾਲ ਪੰਜਾਹ ਸਾਲ ਪਹਿਲਾਂ ਪੁਰਾਣੀ ਇਮਾਰਤ ਨਹੀਂ ਹੁੰਦੀ, ਉਵੇਂ ਆ ਇਹ ਪੁਰਾਣੀਆਂ ਜਿਹੀਆਂ ਇੱਟਾਂ ਵਾਲੇ। ਆਹ ਦੇ ਆਹ ਜਿਵੇਂ ਆਹ ਇਮਾਰਤ ਤਾਂ ਪੰਜਾਹ ਪਚਵੰਜਾ ਸਾਲ ਪੁਰਾਣੀਆਂ ਹੀ ਆ। ਐਂ ਹੋਇਆ ਪਿਆ ਸਿਸਟਮ ਸਾਰਾ। ਸਿਖਲਾਈ ਸੰਸਥਾ ਉਹ ਹੋ ਗਏ। ਪਰ ਇੱਕ ਗੱਲ ਆ, ਦਰਖਤ ਹੀ ਬਹੁਤ ਜ਼ਿਆਦਾ ਲੱਗਾ ਹੋਇਆ, ਹਰਿਆਲੀ ਪੂਰੀ ਆ ਕਾਲਜ ਦੇ ਵਿੱਚ, ਹਨਾ। ਇੱਕ ਹੋਰ ਚੀਜ਼ ਆ ਗੁਰਪ੍ਰੀਤ ਦਾ, ਐਂਟਰੀ ਦੇ ਵਿੱਚ ਵੀ ਪਾਰਕ ਸੀ, ਖੱਬੇ ਪਾਸੇ ਵੀ, ਸੱਜੇ ਪਾਸੇ ਵੀ, ਉੱਥੇ ਜਿੱਥੇ ਮੈਂ ਦਰਖਤ ਚੱਕਿਆ ਉੱਥੇ ਵੀ, ਇੱਥੋਂ ਵੀ, ਤੇ ਆਹ ਫੇਰ ਆ ਗਈ ਪਾਰਕ। ਆਹ ਸਪੋਰਟਸ ਕੰਪਲੈਕਸ ਆ ਗਿਆ, ਖੇਡਾਂ ਵਾਲਾ ਯਾਨੀ ਕਿ ਜਗ੍ਹਾ ਆ ਗਈ। ਬਾਹਲੇ ਵੱਡੇ ਲਾਨ ਆ, ਯਾਨੀ ਕਿ ਗਰਾਊਂਡ, ਯਾਨੀ ਪਾਰਕ ਵਾਲਾ ਗਰਾਊਂਡ ਜਿਹਨੂੰ ਕਹਿ ਦਈਏ, ਪਿੱਚ ਬਣੀ ਵਿੱਚ ਹੀ ਕ੍ਰਿਕਟ ਵਾਲੀ, ਬਾਹਲੇ ਵਧੀਆ ਗਰਾਊਂਡ ਬਣਾ ਕੇ ਦਿੱਤੇ ਹੋਏ ਆ। ਪਾਰਕਾਂ ਘੁੰਮਣ ਨੂੰ ਬਹੁਤ ਵਧੀਆ ਵਧੀਆ ਬਣਾ ਕੇ ਦਿੱਤੀਆਂ ਹੋਈਆਂ। ਐਨ ਸੀ ਸੀ ਵਾਲਾ ਏਰੀਆ ਆ ਗਿਆ, N C C N S S office. ਬਾਹਲੀ ਜ਼ਿਆਦਾ ਹਰਿਆਲੀ ਆ। ਸ਼ੂਟਿੰਗ ਏਰੀਆ ਵੀ ਵਿੱਚ ਹੀ ਆ ਇਹਦੇ, ਸ਼ੂਟਿੰਗ ਏਰੀਆ ਆਉਂਦੇ ਆ ਇੱਥੇ। ਸ਼ੂਟਿੰਗ ਏਰੀਆ ਦਾ ਆਪਾਂ ਨਿਸ਼ਾਨੇ ਲਾਉਣ ਨਹੀਂ ਕਹਿੰਦੇ ਆ ਵੀ ਯਾਨੀ ਕਿ ਵੀ ਰਾਈਫਲਾਂ ਵਗੈਰਾ ਚਲਾਉਣੀਆਂ, ਰਾਈਫਲਾਂ ਨਹੀਂ ਚਲਾਉਂਦੇ ਉੱਦਾਂ। ਜਿਹੜੇ ਸ਼ੂਟਿੰਗ ਏਰੀਆ ਜਿੱਦਾਂ ਖੇਡਾਂ ਨਹੀਂ ਹੁੰਦੀਆਂ ਜੀ, ਆਪਾਂ ਲਾਉਣੇ ਤੀਰ ਜੇ ਲਾਉਣੇ ਸਿਖਾਉਂਦੇ। ਇਲੈਕਟ੍ਰੋਨਿਕ ਪਾਰਕ ਆ ਗਿਆ, ਇੰਜੀਨੀਅਰ ਪਾਰਕ ਆ ਗਿਆ, ਬਾਹਲਾ ਵੱਡਾ ਬਈ, ਬਾਹਲੀ ਵਧੀਆ ਜਾ ਓਏ। ਅੱਗੇ ਹਮੇਸ਼ਾ ਮੂਹਰ ਦੀ ਲੰਘ ਜਾਂਦੇ ਹੁੰਦੇ ਸੀ, ਅਸਲ ਤਾਂ ਅੱਜ ਵੜ ਕੇ ਘੁੰਮਿਆ ਅੱਜ ਤਾਂ, ਅਸਲ ਤਾਂ ਅੱਜ ਅੱਗੇ ਤਾਂ ਮੂਹਰੇ ਮੁੜ ਮੁੜ ਜਾਂਦੇ ਸੀ ਐਵੇਂ ਉੱਥੋਂ ਦੇਖ ਦੂਖ ਕੇ ਅੰਦਰ ਵੜ ਜਾਣਾ ਗੇਟ 'ਚ ਹੀ, ਮੁੜ ਮੁੜ ਜਾਣਾ ਦੇਖ ਕੇ ਮੂਹਰ ਦੀ ਮੂਹਰ ਸਾਈਡ ਤੋਂ ਹੀ। ਆਹ ਵਿੱਚ ਜਾ ਕੇ ਤਾਂ ਬਾਹਲਾ ਵੱਡਾ ਤਾਂ ਵੀ, ਇਹਦਾ ਇੱਕ ਪਿੰਡ ਜਿੱਡਾ ਹੀ ਆ, ਜਿੱਡਾ ਇੱਕ ਪਿੰਡ ਹੁੰਦਾ ਆਮ, ਪਿੰਡ ਤੋਂ ਵੀ ਵੱਡਾ ਹੋਊ ਗੁਰਪ੍ਰੀਤ ਦਾ ਨਾ ਇਹ। ਬਹੁਤ ਵੱਡੀ ਜਗ੍ਹਾ, ਬਾਹਲਾ ਏਰੀਆ। ਲੈ ਇੱਧਰ ਫੇਰ ਪਾਰਕ ਆ ਗਿਆ ਘੁੰਮਣ ਫਿਰਨ ਨੂੰ। ਇਹਨਾਂ ਦਾ ਖੇਡਾਂ ਵਾਲਾ, ਇੰਜੀਨੀਅਰ ਵਾਲਾ, ਇਲੈਕਟ੍ਰੀਸ਼ੀਅਨ ਵਾਲਾ ਤੇ ਬਾਕੀ ਐਨ ਸੀ ਸੀ ਵਾਲਾ ਹੋ ਗਿਆ ਤੇ ਸ਼ੂਟਿੰਗ ਹੋ ਗਈ। ਸ਼ੂਟਿੰਗ ਮਤਲਬ ਜਿਹੜੇ ਤੀਰ ਜਿਹੇ ਹੁਣ ਲਾਉਣਾ ਲਾਉਣਾ ਸਿਖਾਉਂਦੇ ਨੇ, ਤੀਰ ਜੇ ਲਾਉਣੇ ਹੁੰਦੇ ਸਿਖਾਉਂਦੇ ਸਿਖਾਉਂਦੇ ਹੁੰਦੇ ਨਿਸ਼ਾਨੀਆਂ ਜੀਆਂ, ਤੀਰ ਜੇ ਮਾਰਨੇ ਸਿਖਾਉਂਦੇ ਹੁੰਦੇ ਆ ਗੋਲ ਦੇ ਚੱਕਰ ਦੇ ਵਿੱਚ, ਉੱਦਾਂ ਦੀ ਸ਼ੂਟਿੰਗ ਵਗੈਰਾ ਸਿਖਾਉਂਦੇ ਆ ਇਹ ਕਰਨੀ, ਜਾਣੀ ਕਿ ਨਿਸ਼ਾਨੇ ਲਾਉਣੇ ਸਿਖਾਉਂਦੇ ਆ ਕਿਸੇ ਵੀ ਪ੍ਰਕਾਰ ਦੇ। ਜਾਣੀ ਕਿ ਆਹ ਖਿੱਚ ਖਿੱਚ ਕੇ ਦਰਖਤਾਂ ਨੂੰ ਕੋਲੇ ਕਰੀ ਜਾਂਦੇ ਆ ਉੱਥੇ, ਆਹ ਖਿੱਚ ਖਿੱਚ ਕੇ ਲਈ ਜਾਂਦੇ ਆ। ਤੇ ਉਹ ਉੱਥੇ ਕਟਰ ਲਾਇਆ ਹੋਇਆ, ਉੱਥੇ ਜਾਣੀ ਕਿ ਲਾਈਟ ਆਉਂਦੀ ਆ। ਇੱਧਰ ਸਾਈਡ ਫਿਰ ਤਾਰ ਬਹੁਤ ਲੰਬੀ ਪੈਣੀ ਸੀਗੀ, ਉਹਨੀ ਤਾਰ ਕੋਲੇ ਹੈ ਨਹੀਂ ਸੀਗੀ। ਤਾਰ ਆਪਣੇ ਕੋਲ ਡੇਢ ਸੌ ਫੁੱਟ ਦੀ ਆਸ-ਪਾਸ ਹੀ ਆ ਤਕਰੀਬਨ ਤਕਰੀਬਨ ਆਪਣੇ ਕੋਲ ਜਿਹੜੀ ਮਿਲੀ ਆ ਡੇਢ ਸੌ ਫੁੱਟ ਦੀ ਤਾਰ ਸੀ ਤਕਰੀਬਨ। ਡੇਢ ਸੌ ਫੁੱਟ ਵੀ ਬਹੁਤ ਹੋ ਜਾਂਦਾ, ਸਾਨੂੰ ਪਤਾ ਨਹੀਂ ਸੀਗਾ ਵੀ ਵੀ ਇੰਨੀ ਦੂਰ ਦੂਰ ਦਰਖਤ ਹੋਣਗੇ ਹਿਸਾਬ ਨਾਲ, ਤੇ ਫਿਰ ਤਾਂ ਖਿੱਚ ਖਿੱਚ ਕੇ ਦਰਖਤ ਕੋਲੇ ਕਰੀ ਜਾਂਦੇ ਆ ਤੇ ਨਾਲ ਨਾਲ ਕੱਟ ਕਟਈਆ ਚੱਲੀ ਜਾਂਦਾ ਫਿਰ।
ਇਹਦੇ 'ਚ ਹੈਗੀ ਆ ਜੀ ਪੱਕੀ gne ਦਾ ਕਾਲਜ ਦੇ ਵਿੱਚ, ਤੇ ਚਾਹੇ ਖੇਡਾਂ ਵਾਲਾ ਏਰੀਆ, ਚਾਹੇ ਉੱਦਾਂ ਏਰੀਆ ਬੈਠਣ ਵਾਲਾ, ਠੀਕ ਹੈ। ਪਰ ਦਰਖਤ ਚਾਰੇ ਪਾਸੇ ਹਰਿਆਲੀ ਹਰਿਆਲੀ ਪੂਰੀ ਵਧੀਆ ਕੀਤੀ ਹੋਈ ਆ, ਯਾਨੀ ਕਿ ਯਾਨੀ ਕਿ ਹਵਾ ਯਾਨੀ ਕਿ ਕਹਿ ਦਈਏ ਸ਼ੁੱਧ ਹੀ ਆਉਂਦੀ ਆ ਇੱਥੇ। ਇਹ ਕੰਮ ਬਹੁਤ ਤਕੜਾ ਕੀਤਾ ਇਹਨਾਂ ਨੇ। ਇਹ ਦਰਖਤ ਆਪਾਂ ਉਹ ਉੱਥੋਂ ਖਿੱਚ ਖਿੱਚ ਕੇ ਲਿਆਂਦੇ ਆ ਟਰੈਕਟਰ ਦੇ ਨਾਲ ਪਾ ਪਾ ਕੇ, ਟਰੈਕਟਰ ਟਰਾਲੀ ਦੇ ਮਗਰ ਮਗਰ ਪਾ ਪਾ ਕੇ ਇੱਥੇ ਕੋਲੇ ਕਰ ਲਏ। ਇੱਥੇ ਬਿਜਲੀ ਦਾ ਪ੍ਰਬੰਧ ਕੋਲੇ ਇੱਥੇ ਹੈਗਾ ਵਾ, ਤੇ ਬਾਕੀ ਇੱਥੇ ਨਾਲ ਦੇ ਨਾਲ ਕਟਰ ਵਗੈਰਾ ਚੱਲੀ ਜਾਂਦੇ ਆ, ਹੱਥਾਂ ਵਾਲੇ ਵੀ ਆ ਤੇ ਦੂਜੀ ਮਸ਼ੀਨੀ ਵੀ ਆ, ਤੇ ਨਾਲ ਦੂਜਾ ਵੀ ਹੈਗਾ ਵਾ, ਕੁਹਾੜੀਆਂ ਵਗੈਰਾ ਦਾਅ ਵਗੈਰਾ ਵੀ ਹੈਗੇ ਆ। ਉਹ ਬੰਦੇ ਪੱਟ ਪੜੀ ਨਾਲ ਦੀ ਨਾਲ ਕਰੀ ਆ, ਉਹ ਬਾਬੇ ਪਰੇ ਖੜੇ ਆ ਉੱਥੇ, ਨਾਲ ਨਾਲ ਦੇਖੀ ਜਾਂਦੇ ਵੀ ਕਿਹੜਾ ਕਿਹੜਾ ਪੱਟਣ ਵਾਲਾ, ਕਿਹੜਾ ਨਹੀਂ ਹੈਗਾ ਸੁੱਟਣ ਵਾਲਾ। ਯਾਨੀ ਕਿ ਵੀ ਯਾਨੀ ਕਿ ਉੱਥੇ ਪਏ ਆ ਘਾਹ ਦੇ ਵਿੱਚ ਪਏ ਸਿੱਟੇ ਪਏ ਇਹਨਾਂ ਦੇ ਕਾਲਜ ਵਾਲਿਆਂ ਦੇ, ਉੱਥੇ ਲੱਭ ਲੱਭ ਕੇ ਉੱਥੇ ਨਾਲ ਨਾਲ ਚੱਕੀ ਜਾਂਦੇ ਜਿਵੇਂ ਚੱਕਣ ਵਾਲੇ ਆ। ਵੀ ਬਾਈ ਬਰਮੀ ਹੁੰਦੀ ਆ, ਬਰਮੀ ਯਾਨੀ ਕਿ ਵੀ ਸੱਪ ਦਾ ਘਰ ਕਹਿ ਦਈਏ ਹਨਾ, ਉੱਦਾਂ ਹੁੰਦੀ ਆ ਇਹ। ਦੇਖੀ ਤਾਂ ਕਿਸੇ ਨੇ ਬਈ ਮੇਰੀ ਉਮਰ ਦੇ ਨਾਲ ਤੀਹ ਬੱਤੀ ਸਾਲ ਦੇ ਮੁੰਡੇ ਜੇ ਕਿਸੇ ਦੇਖੀ ਹੈ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ। ਮੈਂ ਤਾਂ ਆਪੇ ਪਹਿਲੀ ਵਾਰ ਦੇਖਿਆ, ਕਹਿੰਦੇ ਬਰਮੀ ਹੁੰਦੀ ਆ ਇਹਨੇ, ਇਹ ਬਰਮੀ ਕਹਿੰਦੇ ਨੇ ਕਹਿੰਦੇ ਇਹਨੂੰ। ਤੇ ਬਈ ਆਹ ਕਾਹ ਦੇ ਦੋ ਤਿੰਨ ਨੇ ਇੱਥੇ ਇੱਕ ਹੀ ਥਾਂ ਦੇ ਵਿੱਚ ਇਕੱਠੀਆਂ ਬਰਮੀਆਂ। ਹੋਰ ਪਰਲੇ ਪਾਸੇ ਵੀ ਕਰੋ, ਮਹਾਰਾਜ ਕਰੋ ਕਿਰਪਾ। ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂਸਰ ਕੌਕਿਆ ਦਾ ਆਪਾਂ ਜੀ ਬਾਲਣ ਚੱਕਣ ਆਏ ਸੀ, ਤੇ ਨਾਲ ਮੁਲਾਜ਼ਮ ਵੀਰ ਤੇ ਨਾਲ ਪਾਠੀ ਸਿੰਘ ਵੀਰ, ਤੇ ਬਾਕੀ ਆ ਵੀ ਇੱਕ ਟਰਾਲੀ ਦਾ ਹੋ ਗਈ ਕਾਫੀ, ਟਰਾਲੀ ਵੱਡੀ ਆ, ਤੇ ਦਰਖਤ ਵੀ ਤਿੰਨ ਸਾਢੇ ਤਿੰਨ ਦਰਖਤਾਂ ਦੀ ਕਟਾਈ ਕਰਕੇ ਵਿੱਚ ਸੱਟ ਲਏ, ਤੇ ਟਰਾਲੀ ਹਲੇ ਇਕੱਲੀ ਮੂਹਰਲੇ ਮੂਹਰਲੇ ਹਿੱਸੇ ਭਰਿਆ, ਉਹ ਵੀ ਹਲੇ ਬਿੱਡਾਂ ਤੱਕ ਆਈ ਨਹੀਂ ਹੈ। ਤੇ ਗਰਮੀ ਵੀ ਬਹੁਤ ਆ, ਦੋ ਵੱਜ ਚੁੱਕੇ ਆ ਤੇ ਗਰਮੀ ਬਹੁਤ ਹੋ ਚੁੱਕੀ ਹੈ, ਗਰਮੀ ਨੇ ਬਹੁਤ ਬੱਸ ਕਰਾ ਰੱਖੀ ਹੈ। ਤੇ ਬਾਕੀ ਉਹ ਆ ਵੀ ਦਰਖਤਾਂ ਨੂੰ ਅਸੀਂ ਸਿਰਫ ਦਰਖਤ ਉਹੀ ਚੱਕੇ ਆ ਜਿਹੜੇ ਦਰਖਤ ਡਿੱਗੇ ਪਏ ਸੀ, ਯਾਨੀ ਕਿ ਜਿਹੜੇ ਸਿਉਂਕ ਨੇ ਖਾ ਲਏ ਜਾਂ ਕਹਿ ਲਈਏ ਵੀ ਹਨੇਰੀ ਤੂਫਾਨ ਨੇ ਸੱਟ ਕੇ ਬਰਬਾਦ ਕਰਤੇ, ਹਨੇਰੀ ਤੂਫਾਨ ਨੇ ਜਿਵੇਂ ਬਰਬਾਦ ਕਰ ਸੱਟੇ ਪਏ ਨਾ, ਉਹੀ ਸਿਰਫ ਅਸੀਂ ਚੱਕੇ ਆ। ਖੜ੍ਹੇ ਦਰਖਤਾਂ ਦੇ ਵਿੱਚੋਂ ਕਿਸੇ ਕਿਸੇ ਦਰਖਤ ਨੂੰ ਅਸੀਂ ਹੱਥ ਨਹੀਂ ਲਾਇਆ ਹੈ, ਉੱਦਾਂ ਹੀ ਖੜ੍ਹੇ ਆ ਸਾਰੇ, ਠੀਕ ਆ ਜੀ। ਬਾਕੀ ਆ ਵੀ ਵੱਧ ਤੋਂ ਵੱਧ ਦਰਖਤ ਲਾਇਆ ਜ਼ਰੂਰ ਕਰੋ, ਹਰਿਆਲੀ ਵਾਸਤੇ ਵੀ, ਮੀਂਹ ਵਾਸਤੇ, ਤੇ ਵਾਤਾਵਰਨ ਸ਼ੁੱਧ ਰੱਖਣ ਵਾਸਤੇ, ਤੇ ਹਵਾ ਵੀ ਸ਼ੁੱਧ ਆਉਣ ਆਵੇ ਜਿਹੜੀ ਆਪਾਂ ਨੂੰ, ਜਿਹੜੀ ਆਪਣੇ ਅੰਦਰ ਫੇਫੜਿਆਂ ਨੂੰ ਜਿਹੜੀ ਹਵਾ ਦੇ ਅੰਦਰ ਸ਼ੁੱਧ ਮਿਲੇ। ਸਾਰੇ ਡਿਪਾਰਟਮੈਂਟ ਲਿਖੇ ਹੋਏ ਆ ਵੀ ਕਿਹੜਾ ਕਿਹੜਾ ਇੱਥੇ ਡਿਪਾਰਟਮੈਂਟ ਆ। ਇਲੈਕਟ੍ਰੀਕਲ ਹੋ ਗਿਆ, ਕੰਪਿਊਟਰ ਹੋ ਗਿਆ, ਲਾਇਬ੍ਰੇਰੀ ਹੋ ਗਈ, ਇਲੈਕਟ੍ਰੋਨਿਕਸ ਹੋ ਗਿਆ, ਐਪਲਾਈਡ ਹੋ ਗਿਆ, ਐਪਲਾਈਡ ਸਾਇੰਸ ਡਿਪਾਰਟਮੈਂਟ ਹੋ ਗਿਆ, ਜੀ ਫਲੋਰ ਦੇ ਉੱਤੇ ਡਿਪਾਰਟਮੈਂਟ, ਜੀ ਫਲੋਰ ਦੇ ਉੱਤੇ, ਨਾਲੇ ਫਸਟ ਫਲੋਰ ਦੇ ਉੱਤੇ। ਤੇ ਇਹ ਸਾਰਾ ਆਹ ਹੈਗਾ ਜੀ ਪਲੰਬਰ ਵਾਲਾ ਟੂ ਡਿਪਾਰਟਮੈਂਟ, ਯਾਨੀ ਕਿ ਟੂਟੀਆਂ ਵਗੈਰਾ, ਜਿਹੜਾ ਪਲੰਬਰਿੰਗ ਦਾ ਕੰਮ ਹੁੰਦਾ, ਜਿਹੜਾ ਵੀ ਵਾਟਰ ਤੇ ਵਾਟਰ ਸਪਲਾਈ ਵਾਲਾ ਜਿਹਨੂੰ ਕਹਿ ਦਈਏ, ਉਹਦੀ ਰਿਪੇਅਰ ਪੂਰ ਵਾਲਾ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਉਹਦਾ ਕੋਰਸ ਇੱਥੇ ਇੱਧਰਲੀ ਆਹ ਏਰੀਏ 'ਚ ਕਰਾਇਆ ਜਾਂਦਾ। ਆਹ ਵੀ ਬਾਈ ਸਟੇਡੀਅਮ ਆ ਗਿਆ ਇੱਧਰਲੇ ਪਾਸੇ ਨੂੰ। ਜਦੋਂ ਆਪਾਂ ਐਂਟਰੀ ਦੇ ਵਿੱਚ ਮਗਰਲੇ ਪਾਸੇ ਨੂੰ ਜਾਂਦੇ ਹਾਂ ਨਾ, ਜਦੋਂ ਪਬਲਿਕ ਸਕੂਲ ਵਾਲੇ ਮਗਰਲੇ ਪਾਸੇ ਨੂੰ ਨਿਕਲਣਾ, ਜਦੋਂ ਜਦੋਂ ਆਪਾਂ ਹੁਣ ਦਰਖਤ ਚੱਕ ਕੇ ਲੈ ਕੇ ਆਏ ਹਾਂ, ਉਦੋਂ ਆਪਾਂ ਉੱਥੋਂ ਖੱਬੇ ਪਾਸੇ ਮੁੜ, ਪਹਿਲਾਂ ਆਪਾਂ ਉਦੋਂ ਸੱਜੇ ਪਾਸੇ ਮੁੜ ਗਏ ਸੀ ਨਾ ਮੋੜ ਤੋਂ, ਅਤੇ ਆਪਾਂ ਇੱਧਰ ਖੱਬੇ ਪਾਸੇ ਮੁੜ ਕੇ ਨਾਲ ਹੀ ਇਹ ਸਟੇਡੀਅਮ ਆ ਜਾਂਦਾ। ਬੜਾ ਵੱਡਾ ਬਈ, ਸੌ ਕਿੱਲੇ ਤੋਂ ਵੀ ਮੇਰੇ ਹਿਸਾਬ ਨਾਲ ਹੋ ਸਕਦਾ ਉੱਤੇ ਦਾ ਹੋਵੇ, ਉੱਤੇ ਹੀ ਹੋਵੇ, ਯਾਨੀ ਕਿ ਸੌ ਕਿੱਲੇ ਦਾ ਦੱਸਦੇ ਆ ਵੀ ਸੌ ਕਿੱਲੇ ਦੇ ਵਿੱਚ ਬਣਿਆ ਹੋਇਆ ਇਹ, ਪਰ ਮੈਨੂੰ ਲੱਗਦਾ ਵੀ ਇਹ ਸੌ ਕਿੱਲੇ ਤੋਂ ਵੀ ਵੱਧ ਹੋਊਗਾ ਯਾਰ ਬਈ। ਆਮ ਜੇ ਆਪਾਂ ਗੱਲਬਾਤ ਕਰੀਏ ਤਾਂ ਜੇ ਦੋ ਪਿੰਡਾਂ ਜਿੱਡਾ ਇਹ ਜੀ ਐਨ ਈ ਕਾਲਜ ਬਣਿਆ ਹੋਇਆ। ਆਮ ਚਾਲੀ ਪੰਤਾਲੀ ਕਿੱਲਿਆਂ 'ਚ ਪਿੰਡ ਹੁੰਦਾ ਆਮ, ਮੇਰੇ ਹਿਸਾਬ ਨਾਲ ਚਾਲੀ ਤੋਂ ਪੰਤਾਲੀ ਪੰਜਾਹ ਕਿੱਲਿਆਂ 'ਚ ਆਮ ਛੋਟਾ ਪਿੰਡ ਜਿਹਨੂੰ ਕਹਿ ਦਈਏ, ਹਜ਼ਾਰ ਕੁ ਵੋਟ ਵਾਲਾ, ਨੌ ਸੌ ਹਜ਼ਾਰ ਵੋਟ ਵਾਲਾ, ਅੱਠ ਸੌ ਹਜ਼ਾਰ, ਅੱਠ ਸੌ ਤੋਂ ਲੈ ਕੇ ਹਜ਼ਾਰ ਕੁ ਵੋਟ ਦੇ ਵਿੱਚ ਵਿੱਚ ਵਾਲਾ, ਯਾਨੀ ਕਿ ਚਾਲੀ ਕੁ ਕਿੱਲਿਆਂ 'ਚ, ਪੈਂਤੀ ਚਾਲੀ ਕਿੱਲਿਆਂ 'ਚ ਹੁੰਦਾ, ਅਤੇ ਇਹ ਸੌ ਕਿੱਲਾ ਦੱਸ ਰਹੇ ਜਾਣਗੇ। ਪਰ ਜਿਹੜੇ ਹਿਸਾਬ ਨਾਲ ਗੇੜੇ ਕੱਢਦੇ ਹਾਂ ਅਸੀਂ ਦੇਖਿਆ ਘੁੰਮ ਘੁਮਾ ਕੇ ਅੱਜ ਵਿੱਚ ਰਹਿ ਕੇ ਸਾਰਾ ਸਾਰੀ ਦਿਹਾੜੀ, ਪਰ ਬਈ ਮੈਨੂੰ ਲੱਗਦਾ ਸੌ ਕਿੱਲੇ ਉੱਪਰ ਬਹੁਤ ਲੰਬੀ ਲੰਬੀ ਬਾੜ ਆ, ਮੋਟਰਸਾਈਕਲ ਲੈ ਕੇ ਜਾਣਾ ਪੈਂਦਾ ਜਾਂ ਗੱਡੀ ਲੈ ਕੇ ਲੈ ਕੇ ਜਾਣਾ ਪੈਂਦਾ ਪਿਛਲੇ ਪਾਸੇ, ਜਿੱਧਰ ਨੂੰ ਉਹ ਮਗਰਲੇ ਪਾਸੇ ਨੂੰ ਜਾਣਾ ਜੇ, ਬਹੁਤ ਵਾਟ ਪੈ ਜਾਂਦੀ ਆ। ਅਲੱਗ ਅਲੱਗ ਇੰਸਟੀਚਿਊਟਾਂ ਦੇ ਹਿਸਾਬ ਨਾਲ, ਅਲੱਗ ਅਲੱਗ ਡਿਪਲੋ ਜਿਵੇਂ ਡਿਪਲੋਮਿਆਂ ਦੇ ਵਿੱਚ, ਜਿਵੇਂ ਡਿਪਲੋਮੇ ਕਰਦੇ ਜਿਹੜੇ ਡਿਪਾਰਟਮੈਂਟ ਬਣੇ ਹੋਏ ਡਿਪਲੋਮਿਆਂ ਦੇ ਕਮਰਿਆਂ ਦੇ, ਅਤੇ ਹੋਸਟਲ ਵਗੈਰਾ ਬਣੇ ਹੋਏ ਇੱਧਰਲੇ ਪਾਸੇ ਨੂੰ। ਜਿਹੜੀ ਆਪਾਂ ਆਹ ਪਾਰਕਿੰਗ ਦੇ ਵਿੱਚ ਫਿਰਦੇ ਨਾ ਆਪਾਂ ਜੀ ਐਨ ਈ ਕਾਲਜ ਵਾਲੀ, ਸਾਹਮਣੇ ਸਾਡੇ ਸਟਾਫ ਪਾਰਕਿੰਗ ਹੈ। ਜਿਹੜੀ ਪਾਰਕਿੰਗ 'ਚ ਆਪਾਂ ਖੜ੍ਹੇ ਹਾਂ ਇਹ ਗਰਲਸ ਪਾਰਕਿੰਗ ਹੈ। ਗਰਲਸ ਪਾਰਕਿੰਗ ਤੋਂ ਮੂਹਰ ਦੀ ਸਾਈਡ ਆ ਜਿਹੜੀ ਉਹ ਬੋਆਇਸ ਪਾਰਕਿੰਗ ਆ। ਇੰਨਾ ਜ਼ਿਆਦਾ ਡਿਫਰੈਂਸ ਆ, ਕਿੱਥੇ ਰੀਸ ਕਰ ਲੈਣਗੇ ਬਾਹਰਲੇ ਕਾਲਜ, ਜਿਹੜੇ ਬਾਹਰਲੇ ਕਾਲਜ ਆ। ਮੈਨੂੰ ਨਹੀਂ ਲੱਗਦਾ ਵੀ ਇਹ ਜਿਹੇ ਇੰਨੇ ਸੋਹਣੇ ਕਾਲਜ ਜਿੰਨੇ ਕੁ ਸੋਹਣੇ ਆਪਣੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਕਾਲਜ ਬਣੇ ਹੋਏ ਆ, ਵੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਪਾਸੇ ਵੀ ਇੰਨੇ ਸੋਹਣੇ ਕਾਲਜ ਹੋਣਗੇ ਬਾਹਰ। ਹੁਣ ਆਪਣੇ ਆਪਣੇ ਪੰਜਾਬ ਯੂਨੀਵਰਸਿਟੀ ਕਿੰਨੀ ਤਕੜੀ ਹੈ, ਪੀ ਏ ਯੂ ਕਿੰਨੀ ਵਧੀਆ ਵਾ, ਚੰਡੀਗੜ੍ਹ ਵਾਲਾ ਕਿੰਨਾ ਕਿੰਨਾ ਵਧੀਆ ਸਿਸਟਮ, ਕਿੰਨਾ ਸੋਹਣੀ ਆ, ਕਿੰਨੀ ਵਧੀਆ ਯੂਨੀਵਰਸਿਟੀ ਆਪਾਂ ਚੰਡੀਗੜ੍ਹ ਵਾਲੀ, ਪੀ ਏ ਯੂ ਲੁਧਿਆਣੇ ਵਾਲੀ ਹੋ ਗਈ, ਠੀਕ ਹੈ। ਫਿਰ ਆਹ ਕਾਲਜ ਜੀ ਐਨ ਈ ਕਾਲਜ ਦੇਖੋ ਕਿੰਨਾ ਤਕੜਾ ਹੋ ਗਿਆ। ਫਿਰ ਸਿਟੀ ਯੂਨੀਵਰਸਿਟੀ ਹੋ ਗਈ ਆਪਣੀ ਚੌਂਕੀ ਮਾਨ ਵਾਲੀ, ਜਗਰਾਵਾਂ ਵਾਲੀ ਕਹਿ ਦਈਏ ਜਿਹਨੂੰ, ਕਿੰਨੀਆਂ ਤਕੜਾ ਤਕੜਾ, ਕਿੰਨੇ ਸੋਹਣੇ ਸੋਹਣੇ ਸਿਸਟਮ ਨੇ। ਮੈਨੂੰ ਤਾਂ ਲੱਗਦਾ ਸੀ ਵੀ ਬਾਹਰ ਇੰਨਾ ਕੁਛ ਹੁੰਦਾ ਹੋਊ ਵੀ ਅਲੱਗ ਅਲੱਗ ਡਿਪਾਰਟਮੈਂਟ ਇੰਨੇ ਜ਼ਿਆਦਾ ਹੁੰਦੇ ਹੋਣਗੇ, ਅਲੱਗ ਅਲੱਗ ਕੁੜੀਆਂ ਲਈ ਜਾਂ ਮੁੰਡਿਆਂ ਲਈ, ਹੈ ਨਾ ਸਿਸਟਮ ਨਾ। ਉਹ ਵੀ ਪਾਰਕਿੰਗ ਏਰੀਆ ਹੀ ਵੱਖਰਾ ਵੱਖਰਾ ਚੁਣਿਆ। ਇੱਥੇ ਕੋਈ ਇੱਧਰਲੀ ਸਾਈਡ ਜਿੱਥੇ ਬੋਆਇਸ ਦੀ ਪਾਰਕਿੰਗ ਆ, ਉੱਥੇ ਕੋਈ ਕੁੜੀ ਪਾਰਕਿੰਗ ਕਰ ਲੈਣੀ, ਗਰਲ ਪਾਰਕਿੰਗ ਨਹੀਂ ਕਰ ਸਕਦੀ, ਕੁੜੀ ਪਾਰਕਿੰਗ ਨਹੀਂ ਕਰੂਗੀ, ਅਤੇ ਕੁੜੀਆਂ 'ਚ ਕੋਈ ਮੁੰਡਾ ਨਹੀਂ ਪਾਰਕ ਕਰ ਸਕਦਾ, ਨਾ ਕੋਈ ਸਟਾਫ ਮੈਂਬਰ ਕੋਈ ਕਰੂਗਾ ਇੱਧਰ ਪਾਰਕਿੰਗ। ਸਟਾਫ ਲਈ ਪਾ ਪਾਰਕਿੰਗ ਅਲੱਗ ਆ, ਮੁੰਡਿਆਂ ਲਈ ਅਲੱਗ ਆ ਅਤੇ ਕੁੜੀਆਂ ਲਈ ਅਲੱਗ ਆ। ਸਾਰਿਆਂ ਦੇ ਡਿਪਾਰਟਮੈਂਟ ਵੱਖਰੋ ਵੱਖਰੇ ਆ।
ਉਹਦਾ ਮੈਂ ਨਾ ਮੌਸਮ ਜਿਹਾ ਵੀ ਬਣਾਉਣਾ ਪੈਂਦਾ। ਇਹ ਤਾਂ ਫਿਰ ਬੜਾ।
ਟਰਾਲੀ ਇੰਨੀ ਜ਼ਿਆਦਾ ਹੋ ਗਈ ਬਾਲਣ ਦੀ ਇੱਥੋਂ, ਇੱਕ ਜਾਣੀ ਕਿ ਪੰਦਰਾਂ ਫੁੱਟੀ ਟਰਾਲੀ ਭਰ ਗਈ ਪੂਰੀ ਪੰਦਰਾਂ ਸੱਤ ਵਾਲੀ। ਤੇ ਅੱਗੇ ਹਾਲੇ ਬਾਲਣ ਕਾਫੀ ਪਿਆ ਹਾਲੇ ਇਹਨਾਂ ਕੋਲ। ਤੇ ਆਹ ਟਰੈਕਟਰ ਟਰਾਲੀ ਵਾਲੇ ਵੀਰ ਦਾ ਧੰਨਵਾਦ, ਗੋਪੀ ਟਰੈਕਟਰ ਲੈ ਕੇ ਆਇਆ ਸੀ। ਤੇ ਮੱਖਣਾ ਮੁੰਡਾ ਆਪਣੇ ਪਿੰਡੋਂ ਗੁਰੂਸਰ ਤੋਂ, ਉਹਦਾ ਧੰਨਵਾਦ ਹੈ ਟਰਾਲੀ ਦੇਣ ਵਾਸਤੇ। ਤੇ ਸੇਵਾਵਾਂ ਰੱਬ ਦਿੰਦਾ ਰਹੇ ਤੇ ਲੋਕ ਕਰਦੇ ਰਹਿਣ, ਹਨਾ। ਤੇ ਕਈ ਵੀਰ ਭਰਾ ਤਾਂ ਕਹਿ ਦਿੰਦੇ ਆ ਵੀ ਨਹੀਂ ਯਾਰ ਸਾਡੇ ਕੋਲ ਟਾਈਮ ਨਹੀਂ, ਉਹ ਨਹੀਂ ਕਰਨਾ, ਕੁਛ ਨਹੀਂ ਹੁੰਦਾ, ਹੁੰਦੇ ਘਰੇ ਹੀ ਆ ਤੇ ਜਾਂ ਉੱਦਾਂ ਹੀ ਗੇੜੇ ਕੱਢੀ ਜਾਣੇ ਹੁੰਦੇ ਆ, ਹਨਾ। ਕਈ ਇੱਦਾਂ ਕਰਦੇ ਵੀ ਜੇ ਸਮਾਂ ਹੈਗਾ ਨਾ, ਜੇ ਆਪਾਂ ਨਹੀਂ ਵੀ ਨਾਲ ਜਾ ਸਕਦੇ ਤਾਂ ਆਪਦੇ ਸੰਦ ਵਲੇਵਾਂ ਦੇ ਦਿਓ, ਜੇ ਨਾਲ ਆ ਸਕਦੇ ਆ ਸੇਵਾ ਕਰਾਉਣ ਤਾਂ ਧੰਨਵਾਦ ਆ ਤਾਂ ਵੀ, ਜੇ ਨਹੀਂ ਆਪਾਂ ਨਾਲ ਆ ਸਕਦੇ ਕੋਈ ਸੰਦ ਵਲੇਵਾਂ ਹੈਗਾ ਆਪਣੇ ਕੋਲ ਦੇਣ ਨੂੰ ਗੁਰੂ ਘਰ ਨੂੰ ਸੇਵਾ ਵਾਸਤੇ ਤਾਂ ਤਾਂ ਵੀ ਧੰਨਵਾਦ ਆ, ਉਹ ਚੀਜ਼ ਦੇ ਦਿਆ ਕਰੋ। ਕਈ ਵੀਰ ਭਰਾ ਜਵਾਬ ਦੇ ਦਿੰਦੇ ਆ ਵੀ ਸਾਡੇ ਕੋਲ ਤਾਂ ਨਹੀਂ ਹੈ, ਆਏ ਆ ਜੋ ਫਲਾਨਾ, ਚਲੋ ਹੈ ਨਾ, ਪਰ ਆਪਾਂ ਕਹਿੰਦੇ ਆ ਵੀ ਚੀਜ਼ ਜੇ ਹੈਗੀ ਆ ਤਾਂ ਗੁਰੂ ਮਹਾਰਾਜ ਨੇ ਬਖਸ਼ੀ ਆ, ਜੇ ਆਪਾਂ ਗੁਰੂ ਮਹਾਰਾਜ ਨੇ ਆਪਾਂ ਜਵਾਬ ਦੇ ਦਾਂਗੇ ਤਾਂ ਫਿਰ ਗਲਤ ਗੱਲ ਹੋ ਜਾਂਦੀ ਆ ਨਾ ਮੇਰੇ ਹਿਸਾਬ ਨਾਲ ਤਾਂ ਨਾ। ਤਾਂ ਕੋਈ ਗੱਲ ਨਹੀਂ, ਗੁਰੂ ਘਰ ਨੂੰ ਸੇਵਾ ਵਾਸਤੇ ਜਵਾਬ ਨਾ ਦਿਆ ਕਰੋ, ਜਿਹਦੇ ਕੋਲ ਸੰਦ ਵਲੇਵੇਂ ਹੈਗੇ ਆ। ਤੇ ਇਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਦਿਆ ਕਰੋ, ਸੇਵਾ ਵਾਸਤੇ ਵੀ ਆਇਆ ਕਰੋ, ਜਿੰਨਾ ਕੁ ਆਪਣੇ ਕੋਲ ਸਮਾਂ ਹੁੰਦਾ ਉਨਾ ਸਮਾਂ ਕੱਢਿਆ ਕਰੋ ਜ਼ਰੂਰ ਬਾਈ ਬਣ ਕੇ। ਤੇ ਹਾਂ, ਜੇ ਕੋਈ ਗੱਲਬਾਤ ਹੁੰਦੀ ਹੁੰਦੀ ਹੈ, ਕੰਮ ਕਾਰ ਹੁੰਦਾ ਚਲੋ ਨਹੀਂ ਆਇਆ ਜਾਂਦਾ, ਜੇ ਕੰਮ ਕਾਰ ਜੇ ਬੰਦਾ ਬਿਜ਼ੀ ਹੁੰਦਾ ਉਹ ਕੋਲ ਵੱਖਰੀ ਗੱਲ ਹੈ। ਜੇ ਕੋਈ ਸੰਦ ਵਲੇਵਾਂ ਜੇ ਕੋਈ ਆਪਣੇ ਕੋਲ ਹੈਗਾ ਨਾ, ਕੋਈ ਟਰੈਕਟਰ ਟਰਾਲੀ ਜਾਂ ਕੋਈ ਹੋਰ ਚੀਜ਼ਾਂ ਦੀ ਜ਼ਰੂਰਤ ਆ ਗੁਰਦੁਆਰਾ ਗੁਰੂ ਘਰ 'ਚ ਕਈ ਵਾਰ ਜ਼ਰੂਰਤ ਪੈ ਜਾਂਦੀ ਹੈ, ਪ੍ਰੋਗਰਾਮ ਨਾਲ ਪੈ ਜਾਂਦੀ ਆ, ਕਈ ਵਾਰ ਉੱਦਾਂ ਜ਼ਰੂਰਤ ਪੈ ਜਾਂਦੀ ਆ, ਇਸ ਕਰਕੇ ਇਹਨੂੰ ਜਵਾਬ ਨਾ ਦਿਆ ਕਰੋ ਤੇ ਵੀ ਦੇ ਦਿਆ ਕਰੋ ਹੈ ਨਾ ਚੀਜ਼। ਤੇ ਬਾਕੀ ਆਵਾਂ ਵੀ ਜੇ ਕੁਛ ਗਲਤ ਬੋਲਦਾ ਹੋਵਾਂ ਤਾਂ ਖਿਮਾ ਦੇ ਜਾਚਕ ਹਾਂ ਤੇ ਮਾਫੀ ਚਾਹੁੰਦੇ ਹਾਂ। ਤੇ ਬਸ ਇਹੀ ਆ ਵੀ ਸੇਵਾ ਕਰਦੇ ਰਿਹਾ ਕਰੋ ਤੇ ਪਰਮਾਤਮਾ ਜਿੰਨਾ ਟਾਈਮ ਪਰਮਾਤਮਾ ਜਿੰਨਾ ਟਾਈਮ ਸਾਹ ਬਖਸ਼ੇ ਆ ਤੇ ਪਰਮਾਤਮਾ ਸੇਵਾ ਕਰਾਉਂਦਾ ਰਹੇ, ਨਾ ਨੁੱਕਰ ਨਾ ਹੋਵੇ, ਹੈ ਨਾ। ਜੇ ਕਿਤੇ ਕੰਮ 'ਚ ਉਹੋ ਜਿਹੇ ਫਸੇ ਆ ਤਾਂ ਚਲੋ ਵੱਖਰੀ ਗੱਲ ਆ, ਤੇ ਨਹੀਂ ਤਾਂ ਜ਼ਰੂਰ ਪਹੁੰਚਿਆ ਕਰੋ। ਮਹਾਰਾਜ ਭਲੀ ਕਰਨ, ਤਰੱਕੀਆਂ ਬਖਸ਼ੇ ਸਭ ਨੂੰ, ਮਾਲਕ ਹਰ ਇੱਕ ਦੀ ਮੁਰਾਦ ਪੂਰੀ ਕਰੇ। ਇੱਕ ਤਾਂ ਇਕਾਹਠ ਬਾਹਠ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ ਸੀ, ਉੱਨੀ ਸੌ ਇਕਾਹਠ ਬਾਹਠ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ ਜੀ ਐਨ ਈ। ਤੇ ਪੈਂਹਠ ਦੇ ਵਿੱਚ ਲਗਭਗ ਪੈਂਹਠ ਤੇ ਸਿਰੇ 'ਤੇ ਜਾ ਕੇ ਛਿਆਹਠ ਦੇ ਸ਼ੁਰੂ 'ਚ ਜਾ ਕੇ ਕਹਿੰਦੇ ਵੀ ਇਹਦਾ ਸਾਰਾ ਮੁਕੰਮਲ ਕੰਮ ਹੋ ਕੇ ਚੱਲ ਪਿਆ ਸੀ, ਸਾਰਾ ਕੰਮ ਓਕੇ ਹੋ ਗਿਆ ਸੀਗਾ ਜੀ ਐਨ ਈ college ਦਾ, ਯਾਨੀ ਕਿ ਇਕਾਹਠ ਬਾਹਠ 'ਚ ਚੱਲਿਆ ਸੀ, ਬਣਨਾ ਸ਼ੁਰੂ ਹੋ ਗਿਆ ਸੀ। ਤੇ ਪੈਂਹਠ ਪੂੰਹਠ ਦੇ ਜਾ ਕੇ ਪੈਂਹਠ ਤੇ ਛਿਆਹਠ ਦੇ ਵਿੱਚ ਵਿੱਚ ਜਾ ਕੇ ਯਾਨੀ ਕਿ ਫਿਰ ਚੱਲ ਪਿਆ ਸੀ ਕੰਮ। ਦੱਸ ਰਿਹਾ ਜਿਵੇਂ ਇੱਥੋਂ ਦੇ ਟੀਚਰ ਜਿਹੜੇ ਪੁਰਾਣੇ ਬੰਦੇ ਆ ਜਿਹੜੇ, ਇਹਨਾਂ ਨੂੰ ਕਹਿੰਦੇ ਚੇਤੇ ਚੂਤੇ ਆ ਪੂਰਾ, ਜਿਹੜੇ ਇੱਥੇ ਬੰਦੇ ਕੰਮ ਕੁਮ ਕਰਦੇ ਆ, ਕਾਰ ਕਰਦੇ ਆ ਨਾ। ਉੱਦਾਂ ਕਾਲਜ ਕਿਆ ਬਾਤ ਹੈ, ਸਿਰਾ ਹੀ ਆ ਬਈ, ਬਹੁਤ ਸੋਹਣਾ ਵਾ।
ਔਰ ਜੀ ਪਹੁੰਚ ਗਿਆ ਵਾਪਸੀ ਦੇ ਟਾਈਮ ਯਾਨੀ ਉੱਥੋਂ ਨਿਕਲ ਆਏ ਸੀ gne college ਦੇ ਵਿੱਚੋਂ, ਤੇ ਜਿਹੜਾ ਮਾਡਲ ਟਾਊਨ ਵਾਲਾ ਮੇਨ ਪੁਲ ਆ ਜਿਹੜਾ ਉਹ ਅੱਜ ਬੰਦ ਕੀਤਾ ਹੋਇਆ ਵਾ, ਤੇ ਘੁੰਮ ਕੇ ਜਾਣਾ ਪੈਂਦਾ ਬਾਈਪਾਸ, ਅੰਡਰ ਅੰਡਰ ਬਾਈਪਾਸ ਹੋ ਕੇ ਜਾਣਾ ਪੈਂਦਾ, ਜਾਂ ਉੱਧਰੋਂ ਵਾਪਸੀ ਟਾਈਮ ਫੁੱਲਾਂ ਵਾਲ ਚੌਂਕ ਮੂਹਰ ਦੀ ਹੋ ਕੇ ਆਉਣਾ ਪੈਂਦਾ ਵਾ, ਜਾਂ ਉੱਥੋਂ ਯੂ ਟਰਨ ਲੈ ਕੇ ਥੱਲੇ ਦੀ ਘੁੰਮਣਾ ਪੈਂਦਾ ਵਾ। ਤੇ ਟਰੈਕਟਰ ਟਰਾਲੀ ਸਾਡੇ ਵੱਡੀ ਜ਼ਿਆਦਾ ਭਰੀ ਕਰਕੇ ਫਿਰ ਅਸੀਂ ਫੁੱਲਾਂ ਵਾਲ ਚੌਂਕ ਮੂਹਰ ਦੀ ਹੋ ਕੇ ਘੁੰਮ ਕੇ ਐਮ ਪੀ ਡੀ ਦੇ ਮਗਰਲੇ ਪਾਸੇ ਨਿਕਲ ਕੇ ਆ ਗਏ, ਜਾਲੀ ਚੌਂਕ 'ਚ ਆ ਗਏ ਤੇ ਇੱਥੇ ਆ ਕੇ ਰੁਕ ਗਏ। ਤੇ ਮਾੜਾ ਮੋਟਾ ਚੱਲ ਕੋਲਡ ਕੋਕ ਕੋਕ ਵਗੈਰਾ ਪੀਣ ਲੱਗ ਗਏ, ਕਿਉਂਕਿ ਦੁਪਹਿਰੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਦੋ ਡੇਢ ਕੁ ਵਜੇ ਉਹ ਤੋਂ ਬਾਅਦ ਕੋਈ ਖਾਧਾ ਪੀਤਾ ਜਾਨੀ ਜਾਣੀ ਕਿ ਪਾਣੀ ਪੂਣੀ ਮਾੜਾ ਮੋਟਾ ਪੀ ਕੇ ਜਿੰਨਾ ਕੁ ਸੀਗਾ। ਤੇ ਇੱਥੇ ਆ ਕੇ ਚਲੋ ਪਿਆਸ ਜੀ ਜ਼ਿਆਦਾ ਲੱਗੀ ਹੋਈ ਸੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਇੱਕ ਤਾਂ, ਤੇ ਫਿਰ ਉਹਦੇ ਕਰਕੇ ਸਿੰਘ ਜਿਹੜੇ ਵੀ ਸੇਵਾਦਾਰ ਆ ਸਾਰੇ ਵੀਰ ਭਰਾ ਹੈ ਨਾ, ਪਾਠੀ ਸਿੰਘ ਜੀ ਤੇ ਬਾਕੀ ਹੋਰ ਜਿਹੜੇ ਸੇਵਾਦਾਰ ਆ, ਜਿਹੜੇ ਮੁਲਾਜ਼ਮ ਭਰਾ ਜਿਹੜੇ ਉੱਥੇ ਲੱਗੇ ਹੋਏ ਆ, ਉਹ ਸਾਰੇ ਨਾਲ ਅੱਜ ਸੇਵਾਦਾਰ ਦੇ ਰੂਪ ਦੇ ਵਿੱਚ ਹੀ ਪਹੁੰਚੇ ਹੋਏ ਆ। ਤੇ ਪਿਆਸ ਪੂਸ ਲੱਗੀ ਸੀ ਜ਼ਿਆਦਾ ਤੇ ਉਹਦੇ ਕਰਕੇ ਕੋਲਡ ਡਰਿੰਕ ਵਗੈਰਾ, ਲਿਮਕਾ ਵਗੈਰਾ, ਲਿਮਕਾ ਲੁਮਕਾ ਪੀਣ ਲੱਗ ਗਏ। ਉਹਦੇ ਕਰਕੇ ਫਿਰ ਆਇਆ ਵੀ ਲਿਮਕਾ ਨਾਲ ਸੈੱਟ ਜਿਹਾ ਹੋ ਜੂ ਖਾਧਾ ਪੀਤਾ ਜਿਹੜਾ ਮਾੜਾ ਮੋਟਾ ਹੈ ਨਾ, ਜੋ ਜ਼ੋਰ ਲੱਗਾ ਹੋਇਆ ਅੱਜ।